ਹੋ ਜਾਓ ਪਰਾਂ ਨੂੰ ਨਹੀਂ ਤੇ।
ਸ਼ਹੀਦ ਬਲਕਾਰ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸ਼ਹੀਦ ਬਲਕਾਰ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸ਼ਹੀਦ ਬਲਕਾਰ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸ਼ਹੀਦ ਬਲਕਾਰ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਮੈਂ ਸਰਦਾਰ ਬਲਕਾਰ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਜੋ ਕਿਸਾਨੀ ਦੇ ਸੰਘਰਸ਼ 'ਚ ਆਪਣਾ ਆਪ ਹੀ ਵਾਰ ਗਏ ਆ, ਕਹਿ ਸਕਦੇ ਆ, ਸ਼ਹੀਦ ਹੋਏ ਆ। ਤੇ ਅੱਜ ਉਹਨਾਂ ਦਾ ਸਮੁੱਚਾ ਨਗਰ ਵੀ ਇੱਥੇ ਅੱਜ ਸਾਡੇ ਨਾਲ ਉਹਨਾਂ ਦੇ ਜਿਹੜੇ ਉਹਨਾਂ ਦੇ ਫੁੱਲ ਚੁੱਕ ਕੇ ਤੇ ਉਹਨਾਂ ਦੀ ਯਾਦ 'ਚ ਅੱਜ ਇੱਥੇ ਬੂਟਾ ਵੀ ਲਾਇਆ ਗਿਆ। ਇਹ ਜਿਹੜੇ ਕੌਮ ਦੇ ਸਰਮਾਇਆ ਹੁੰਦੇ, ਸ਼ਹੀਦ ਜਿਹੜੇ ਹੁੰਦੇ, ਸਾਂਝੇ ਹੁੰਦੇ, ਸਾਰਿਆਂ ਦੇ ਹੁੰਦੇ ਆ, ਕਿਉਂਕਿ ਇਹਨਾਂ ਨੇ ਕੋਈ ਆਪਣੇ ਪਰਿਵਾਰ ਵਾਸਤੇ ਜਾਂ ਆਪਣੇ ਨਿੱਜੀ ਵਾਸਤੇ ਤੇ ਇਹਨਾਂ ਨੇ ਸ਼ਹੀਦੀਆਂ ਪ੍ਰਾਪਤ ਨਹੀਂ ਕੀਤੀਆਂ ਹੁੰਦੀਆਂ। ਇਸ ਇੱਕ ਸਾਂਝੇ ਸੰਘਰਸ਼ ਕਰਕੇ ਸਾਰੀ ਜਿਹੜੀਆਂ ਇਹ ਸ਼ਹੀਦੀਆਂ ਪ੍ਰਾਪਤ ਕੀਤੀਆਂ ਹੁੰਦੀਆਂ। ਇਸ ਕਰਕੇ ਇਹਨਾਂ ਨੂੰ ਸਿਜਦਾ ਕਰਦੇ ਹਾਂ ਤੇ ਵਿਸ਼ਵਾਸ ਦਿਵਾਉਣਾ ਵੀ ਪਰਿਵਾਰ ਵੀ ਅੱਜ ਮੇਰੇ ਨਾਲ ਹੈ ਇੱਥੇ ਸਾਰਾ, ਜਿੱਥੇ ਵੀ ਇਹਨਾਂ ਨੂੰ ਲੋੜ ਹੋਊਗੀ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਤਰ੍ਹਾਂ ਸਾਥ ਦਿੱਤਾ ਜਾਊਗਾ।
ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ।
ਜਿਹੜੇ ਅਮਰ ਹੋ ਗਏ ਆ, ਇਹ ਕੌਮ ਲਈ ਸਾਡੇ ਸਾਰਿਆਂ ਦਾ ਸਰਮਾਇਆ ਹੋ ਗਿਆ।
ਸਰਮਾਇਆ ਜੀ, ਸ਼ਹੀਦ ਸਰਮਾਇਆ ਕੌਮਾਂ ਦੇ।
ਠੀਕ ਹੈ ਨਾ? ਇਸ ਕਰਕੇ ਇਹ ਤੇ ਕਰਮਾਂ ਭਾਗਾਂ ਵਾਲੇ ਹੁੰਦੇ ਜਿਨ੍ਹਾਂ ਦੀ ਕਿਤੇ ਯਾਦ 'ਚ ਲੇਖੇ ਲੱਗ ਜਾਂਦੀ।
ਬਿਲਕੁਲ, ਬਿਲਕੁਲ।
ਤੇ ਸਾਡੇ ਕਿਸਾਨਾਂ ਦੇ ਸਾਰਿਆਂ ਦੇ ਹੱਕ 'ਚ ਜਿਹੜਾ ਧਰਨਾ ਲਾ ਕੇ ਬੈਠੇ ਆ, ਇਹ ਸਰਮਾਇਆ ਹੋ ਗਿਆ।
ਹਾਂਜੀ। ਬਾਪੂ।
ਠੰਡੇ ਥਾਂ ਰਹਿ ਤੂੰ।
ਸ਼ਹੀਦ ਬਲਕਾਰ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸ਼ਹੀਦ ਬਲਕਾਰ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਬਲਕਾਰ ਸਿੰਘ ਤੇੜਾ, ਜਿਹੜੇ ਪਿਛਲੇ ਦਿਨੀਂ ਸ਼ੰਭੂ ਮੋਰਚੇ ਦੇ ਦੌਰਾਨ ਜਿਨ੍ਹਾਂ ਦੀ ਸ਼ਹੀਦ ਹੋ ਗਏ ਸੀ, ਅੱਜ ਉਹਨਾਂ ਦੀ ਅਸੀਂ ਫੁੱਲ ਚੁਗਣ ਦੀ ਰਸਮ ਅਦਾ ਕੀਤੀ ਹੈ। ਔਰ ਇੱਕ ਅਸੀਂ ਬਹੁਤ ਪਰਿਵਾਰ ਦੀ ਸਹਿਮਤੀ ਨਾਲ ਬਹੁਤ ਨਿਵੇਕਲੀ ਤੇ ਬਹੁਤ ਵਧੀਆ ਪਿਰਤ ਪਾਈ ਹੈ ਕਿ ਉਹਨਾਂ ਦੇ ਫੁੱਲ ਚੁਗਣ ਤੋਂ ਬਾਅਦ ਸ਼ਮਸ਼ਾਨ ਘਾਟ ਦੇ ਵਿੱਚ ਹੀ ਅਸੀਂ ਫੁੱਲ ਨੱਪ ਕੇ ਉੱਪਰ ਅਸੀਂ ਇੱਕ ਬੂਟਾ ਲਗਾ ਦਿੱਤਾ। ਔਰ ਇਹਦੇ ਨਾਲ ਅਸੀਂ ਇੱਕ ਸੁਨੇਹਾ ਵੀ ਦਿੱਤਾ ਵਾ ਵੀ ਸਾਨੂੰ ਵਹਿਮਾਂ ਭਰਮਾਂ ਤੋਂ ਬਚਣਾ ਚਾਹੀਦਾ, ਫਜ਼ੂਲ ਖਰਚੀਆਂ ਤੋਂ ਬਚਣਾ ਚਾਹੀਦਾ ਔਰ ਵਾਤਾਵਰਨ ਪ੍ਰਤੀ ਵੀ ਸਾਨੂੰ ਬਹੁਤ ਵਧੀਆ ਵੀ ਵਾਤਾਵਰਨ ਪ੍ਰਤੀ ਵੀ ਸਾਨੂੰ ਜਾਗਰੂਕ ਹੋਣਾ ਚਾਹੀਦਾ। ਇਹਦੇ ਲਈ ਪਰਿਵਾਰ ਦੀ ਸਹਿਮਤੀ ਨਾਲ ਅੱਜ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਕੇ ਉਹਨਾਂ ਦੀ ਯਾਦ 'ਚ ਅਸੀਂ ਇੱਕ ਬੂਟਾ ਲਾ ਦਿੱਤਾ। ਔਰ ਅਸੀਂ ਬਾਕੀ ਗਗਨ, ਤੁਸੀਂ ਦੱਸੋ।
ਸਲਾਹ ਆ ਜੀ, ਅਸੀਂ ਬੂਟਾ ਉੱਥੇ ਉਹਨਾਂ ਦੀ ਯਾਦ ਦੇ ਵਿੱਚ ਉੱਥੇ ਵੀ ਬੂਟਿਆਂ ਦੇ ਮਤਲਬ ਕਿ ਲੰਗਰ ਲਾਵਾਂਗੇ ਜੀ। ਜਿੰਨੀ ਵੀ ਸੰਗਤ ਆਊਗੀ, ਸਾਰਿਆਂ ਨੂੰ ਅਸੀਂ ਬੂਟੇ ਦਵਾਂਗੇ ਵੀ ਉਹਨਾਂ ਦੀ ਯਾਦ ਦੇ ਵਿੱਚ ਬੂਟਾ ਲਾਇਆ ਜਾਵੇ। ਬਾਕੀ ਇਹ ਜਿਹੜੇ ਸ਼ਹੀਦ ਆ, ਸ਼ਹੀਦ ਸਾਡੀ ਕੌਮ ਦੇ ਸਰਮਾਇਆ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਹਿਣਾ ਚਾਹੁੰਦੇ ਆ ਵੀ ਜਿਸ ਤਰ੍ਹਾਂ ਸਭ ਤੋਂ ਵੱਡੀ ਗੱਲ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਇਹ ਜਿਹੜਾ ਸਾਡਾ ਅਮਰ ਸ਼ਹੀਦ ਸਰਦਾਰ ਬਲਕਾਰ ਸਿੰਘ ਜੀ ਆ, ਇਹਨਾਂ ਦੀ ਬੜੀ ਵੱਡੀ ਕੁਰਬਾਨੀ ਆ, ਕਿਉਂਕਿ ਜਦੋਂ ਤੋਂ 12 ਤਰੀਕ ਤੋਂ ਆਪਾਂ ਇੱਥੋਂ ਗਏ ਆ, 13 ਤਰੀਕ ਨੂੰ ਉੱਥੇ ਜਾ ਕੇ ਆਪਾਂ ਸ਼ੰਭੂ ਬਾਰਡਰ ਤੇ ਮੋਰਚਾ ਲਾਇਆ, ਉਦੋਂ ਤੋਂ ਹੀ ਉੱਥੇ ਹਾਜ਼ਰ ਰਹੇ ਨੇ। ਇੱਕ ਅੱਧੀ ਵਾਰ ਭਾਵੇਂ ਕਿਤੇ ਵਾਪਸ ਆਏ ਹੋਣ, ਤੇ ਬਹੁਤ ਵੱਡੀ ਇਹਨਾਂ ਦੀ ਕੁਰਬਾਨੀ ਆ। ਅੱਜ ਵੀ ਜਾਣ ਲੱਗਿਆਂ ਵੇਖੋ, ਇਹਨਾਂ ਦੇ ਕਰਮਾਂ ਦੇ ਵਿੱਚ, ਇਹਨਾਂ ਦੇ ਪਰਿਵਾਰ ਦੇ ਵਿੱਚ ਹੀ ਸੀ ਸੋਭਾ ਹੀ ਖੱਟ ਕੇ ਗਏ ਆ ਇਸ ਸੰਸਾਰ ਦੇ ਉੱਤੋਂ। ਤੇ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਅੱਜ ਫਲਦਾਰ ਬੂਟਾ ਵੀ ਲਗਾਤਾ। ਨਾਲੇ ਤੇ ਆਪਾਂ ਪਾਣੀ ਪ੍ਰਦੂਸ਼ਣ ਕਰਨ ਤੋਂ ਬਚਾਇਆ, ਹਵਾ ਪ੍ਰਦੂਸ਼ਣ ਕਰਨ ਤੋਂ ਬਚੇ ਆ। ਇਹ ਹਵਾ ਵੀ ਸਾਫ਼ ਦੇਵੇਗਾ। ਆਉਣ ਵਾਲੇ ਸਮੇਂ ਸਾਡੀਆਂ ਪੀੜ੍ਹੀਆਂ ਫਲ ਖਾਣਗੀਆਂ, ਉਹਨੂੰ ਯਾਦ ਕਰਨਗੀਆਂ ਬਾਪੂ ਬਲਕਾਰ ਸਿੰਘ ਦੇ ਇੱਥੇ ਉਹਨਾਂ ਦੇ ਆਪਾਂ ਫੁੱਲ ਦਫਨ ਕੀਤੇ ਸਨ। ਤੇ ਬਾਕੀ ਦੂਜੀ ਗੱਲ ਮੈਂ ਇਹ ਕਹਿਣੀ ਚਾਹੁੰਦਾ, ਜਿੰਨੇ ਵੀ ਲੋਕ ਆਪਣੇ ਵੀਰ ਭੈਣ ਭਰਾ ਜਾਂ ਜਿੰਨੀਆਂ ਜਥੇਬੰਦੀਆਂ ਜਾਂ ਨਗਰ ਜਾਂ ਹੋਰ ਨਗਰਾਂ ਤੋਂ ਆਪਾਂ ਆਏ ਆ, ਵੀ ਆਪਾਂ ਨੂੰ ਵੱਧ ਚੜ੍ਹ ਕੇ ਬਾਪੂ ਬਲਕਾਰ ਸਿੰਘ ਦੀ ਇਸ ਸੋਚ ਤੇ ਪਹਿਰਾ ਦੇਣਾ ਚਾਹੀਦਾ। ਸਾਰਿਆਂ ਦਾ ਫਰਜ਼ ਬਣਦਾ, ਆਪਾਂ ਭਾਵੇਂ ਕੋਈ ਛੋਟਾ ਨੌਜਵਾਨ ਵੱਡਾ, ਜਿੰਨਾ ਵੀ ਆਪਣਾ ਯੋਗਦਾਨ ਪਾ ਸਕੀਏ, ਉੱਥੇ ਜਾ ਕੇ ਪਾਉਣਾ ਚਾਹੀਦਾ। ਇਹੋ ਸਾਰੀ ਬੇਨਤੀ ਹੈ ਸਾਡੇ।
ਸਰਦਾਰ ਬਲਕਾਰ ਸਿੰਘ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸਰਦਾਰ ਬਲਕਾਰ ਸਿੰਘ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!